Jagbani ਟੀਵੀ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਸਾਹਿਲ ਭਰਦਵਾਜ। ਤਾਂ ਅੰਮ੍ਰਿਤਸਰ ਪੁਲਿਸ ਦੀ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਪਟਾਕੇ ਮਾਰਨ ਵਾਲੇ ਨੌਜਵਾਨਾਂ ਦਾ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਚਲਾਨ ਕੱਟਿਆ ਗਿਆ ਹੈ, ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਕਿਸ ਤਰੀਕੇ ਦੇ ਨਾਲ ਨੌਜਵਾਨ ਬਾਜ਼ਾਰ ਦੇ ਵਿੱਚੋਂ ਪਟਾਕੇ ਮਾਰਦਾ ਹੋਇਆ ਆ ਰਿਹਾ ਸੀ ਤਾਂ ਕੁਝ ਲੋਕਾਂ ਦੇ ਵੱਲੋਂ ਸ਼ਿਕਾਇਤ ਕਰ ਦਿੱਤੀ ਜਾਂਦੀ ਹੈ, ਜਿਸ ਮਗਰੋਂ ਪੁਲਿਸ ਉੱਥੇ ਪਹੁੰਚਦੀ ਹੈ ਤੇ ਨੌਜਵਾਨ ਨੂੰ ਕਾਬੂ ਕਰਕੇ ਫਿਰ ਕਿਸ ਤਰੀਕੇ ਦੇ ਨਾਲ ਜਲੂਸ ਕੱਢਿਆ ਜਾਂਦਾ, ਕਿਸ ਤਰੀਕੇ ਦੇ ਨਾਲ ਪਟਾਕੇ ਮਾਰੇ ਜਾਂਦੇ ਨੇ ਬੁਲਟ ਦੇ, ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਪੁਲਿਸ ਮੁਲਾਜ਼ਮ ਦੇ ਵੱਲੋਂ ਬੁਲਟ ਨੂੰ ਸਟਾਰਟ ਕਰਕੇ ਜਦੋਂ ਸਟਾਰਟ ਕੀਤਾ ਜਾਂਦਾ ਤਾਂ ਬੁਲਟ ਦੇ ਪਟਾਕੇ ਵੱਜਣੇ ਸ਼ੁਰੂ ਹੋ ਜਾਂਦੇ ਨੇ। ਪੰਜਾਬ ਪੁਲਿਸ ਦੇ ਵੱਲੋਂ ਜਦੋਂ ਪਟਾਕੇ ਮਾਰੇ ਜਾਂਦੇ ਨੇ ਤਾਂ ਫਿਰ ਮੋਟਾ ਚਲਾਨ ਵੀ ਉਸ ਨੌਜਵਾਨ ਦਾ ਕੱਟਿਆ ਜਾਂਦਾ ਹੈ। ਦੱਸ ਦਈਏ ਕਿ ਨੌਜਵਾਨ ਦੇ ਵੱਲੋਂ ਬਾਜ਼ਾਰ ਦੇ ਵਿੱਚ ਹੱਲਾਸ਼ੇਰੀ ਕੀਤੀ ਜਾ ਰਹੀ ਸੀ, ਪਟਾਕੇ ਮਾਰੇ ਜਾ ਰਹੇ ਸੀ, ਜਿਸ ਮਗਰੋਂ ਪੰਜਾਬ ਪੁਲਿਸ, ਅੰਮ੍ਰਿਤਸਰ ਪੁਲਿਸ ਐਕਸ਼ਨ ਦੇ ਵਿੱਚ ਆਉਂਦੀ ਹੈ ਤੇ ਪੁਲਿਸ ਵੱਲੋਂ ਫਿਰ ਬੁਲਟ ਦੇ ਜਿੱਥੇ ਪਟਾਕੇ ਮਾਰੇ ਜਾਂਦੇ ਨੇ, ਚੈੱਕ ਕੀਤੇ ਜਾਂਦੇ ਨੇ ਕਿ ਪਟਾਕੇ ਕਿਸ ਤਰੀਕੇ ਦੇ ਵੱਜ ਰਹੇ ਨੇ, ਉੱਥੇ ਹੀ ਮੋਟਾ ਚਲਾਨ ਵੀ ਨੌਜਵਾਨ ਦੇ ਹੱਥ ਦੇ ਵਿੱਚ ਥਮਾਇਆ ਜਾਂਦਾ ਹੈ। ਤਾਂ ਅਕਸਰ ਹੀ ਪੁਲਿਸ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਾ ਕੀਤੀ ਜਾਵੇ, ਪਾਲਣਾ ਕੀਤੀ ਜਾਵੇ। ਨਾਲ ਦੀ ਨਾਲ ਪੁਲਿਸ ਵੱਲੋਂ ਬਾਰ-ਬਾਰ ਕਿਹਾ ਜਾਂਦਾ ਹੈ ਕਿ ਅਜਿਹੇ ਸਲੈਂਸਰ ਨਾ ਬੁਲਟ ਦੇ ਪਵਾਏ ਜਾਣ ਜਿਸ ਨਾਲ ਪਟਾਕੇ ਵੱਜਦੇ ਹੋਣ, ਤਾਂ ਜੋ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਡਿਸਟਰਬੈਂਸ ਨਾ ਹੋਵੇ। ਪਰ ਇਹ ਨੌਜਵਾਨ ਅਕਸਰ ਸਕੂਲਾਂ ਕਾਲਜਾਂ ਦੇ ਬਾਹਰ ਜਾਂ ਕਈ ਬਾਜ਼ਾਰਾਂ ਦੇ ਵਿੱਚ ਪਟਾਕੇ ਮਾਰਦੇ ਹੋਏ ਜਾਂਦੇ ਨੇ, ਹੱਲਾਸ਼ੇਰੀ ਕਰਦੇ ਨੇ, ਜਿਸ ਮਗਰੋਂ ਪੁਲਿਸ ਫਿਰ ਐਕਸ਼ਨ ਦੇ ਵਿੱਚ ਆਉਂਦੀ ਹੈ। ਤਾਂ ਫਿਰ ਕਈ ਵਾਰ ਨੌਜਵਾਨ ਕਈਆਂ ਦਾ ਫੋਨ ਕਰਵਾਉਂਦੇ ਨੇ ਤੇ ਕਈ ਵਾਰ ਪੁਲਿਸ ਦੇ ਤਰਲੇ ਮਾਰਦੇ ਹੋਏ ਵੀ ਨਜ਼ਰ ਆਉਂਦੇ ਨੇ ਜਦੋਂ ਮੋਟੇ ਚਲਾਨ ਪੁਲਿਸ ਦੇ ਵੱਲੋਂ ਕੱਟੇ ਜਾਂਦੇ ਨੇ। ਤਾਂ ਇੱਥੇ ਵੀ ਕੁਝ ਅਜਿਹਾ ਹੀ ਹੋਇਆ। ਪਹਿਲਾਂ ਨੌਜਵਾਨ ਬਾਜ਼ਾਰ ਦੇ ਵਿੱਚ ਹੁੱਲਾਸ਼ੇਰੀ ਕਰ ਰਿਹਾ ਹੁੰਦਾ ਹੈ, ਪਟਾਕੇ ਮਾਰਦਾ ਹੈ ਤੇ ਜਦੋਂ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਹੈ, ਪੁਲਿਸ ਜਦੋਂ ਇਸ ਬੁਲਟ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ ਤਾਂ ਜਦੋਂ ਪੁਲਿਸ ਵੱਲੋਂ ਬੁਲਟ ਸਟਾਰਟ ਕਰਕੇ ਪਟਾਕੇ ਚੈੱਕ ਕੀਤੇ ਜਾਂਦੇ ਨੇ ਤਾਂ ਫਿਰ ਬੁਲਟ ਦੇ ਪਟਾਕੇ ਨਿਕਲਦੇ ਨੇ, ਜਿਸ ਮਗਰੋਂ ਪੰਜਾਬ ਪੁਲਿਸ ਦੇ ਵੱਲੋਂ ਮੋਟਾ ਚਲਾਨ ਕਰ ਦਿੱਤਾ ਜਾਂਦਾ ਹੈ। ਤਾਂ ਇੱਕ ਵਾਰ ਤੁਸੀਂ ਵੀ ਦੇਖੋ ਵਾਇਰਲ ਵੀਡੀਓ ਜੋ ਸੋਸ਼ਲ ਮੀਡੀਆ ਤੇ ਅੱਜ ਵਾਇਰਲ ਹੋ ਰਹੀ ਹੈ। ਤਾਂ ਇਹ ਵੀਡੀਓ ਤੁਸੀਂ ਦੇਖੀ ਕਿਸ ਤਰੀਕੇ ਦੇ ਨਾਲ ਜਦੋਂ ਪੁਲਿਸ ਵਾਲੇ ਬੁਲਟ ਨੂੰ ਸਟਾਰਟ ਕਰਦੇ ਨੇ ਤਾਂ ਫਿਰ ਬੁਲਟ ਦੇ ਪਟਾਕੇ ਨਿਕਲਣੇ ਸ਼ੁਰੂ ਹੋ ਜਾਂਦੇ ਨੇ, ਜਿਸ ਦੀ ਸਾਰੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਲੋਕਾਂ ਦੇ ਵੱਲੋਂ ਜਿੱਥੇ ਮਜ਼ਾਕ ਬਣਾਇਆ ਜਾ ਰਿਹਾ ਹੈ, ਉੱਥੇ ਹੀ ਪੰਜਾਬ ਪੁਲਿਸ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਅਜਿਹੇ ਪਟਾਕੇ ਨਾ ਬੁਲਟ ਦੇ ਮਾਰੇ ਜਾਣ ਤਾਂ ਜੋ ਲੋਕ ਡਿਸਟਰਬ ਨਾ ਹੋਣ। ਉੱਥੇ ਹੀ ਪੰਜਾਬ ਪੁਲਿਸ ਦੇ ਵੱਲੋਂ ਐਕਸ਼ਨ ਵੀ ਨਾਲ ਦੀ ਨਾਲ ਲਿਆ ਜਾ ਰਿਹਾ ਹੈ, ਮੋਟੇ ਚਲਾਨ ਕੱਟੇ ਜਾ ਰਹੇ ਨੇ। ਪਰ ਇਹ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤੁਸੀਂ ਆਵਾਜ਼ ਵੀ ਸੁਣੀ ਕਿ ਲਗਾਤਾਰ ਬੁਲਟ ਦੇ ਪਟਾਕੇ ਵੱਜ ਰਹੇ ਸੀ। ਬਾਜ਼ਾਰ ਦੇ ਵਿੱਚੋਂ ਨੌਜਵਾਨ ਪਟਾਕੇ ਮਾਰਦਾ ਹੋਇਆ ਆਉਂਦਾ ਹੈ। ਜਦੋਂ ਅੱਗੇ ਪੰਜਾਬ ਪੁਲਿਸ ਉਸ ਨੌਜਵਾਨ ਨੂੰ ਘੇਰਦੀ ਆ, ਜਦੋਂ ਪੁਲਿਸ ਦੇ ਵੱਲੋਂ ਬੁਲਟ ਦੇ ਪਟਾਕੇ ਚੈੱਕ ਕੀਤੇ ਜਾਂਦੇ ਨੇ ਤਾਂ ਇੱਕ ਤੋਂ ਬਾਅਦ ਇੱਕ ਬੁਲਟ ਦੇ ਪਟਾਕੇ ਵੱਜਣੇ ਸ਼ੁਰੂ ਹੋ ਜਾਂਦੇ ਨੇ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਪੁਲਿਸ ਕਾਰਵਾਈ ਦੌਰਾਨ ਪੁਲਿਸ ਮੁਲਾਜ਼ਮ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਉਹ ਵੀ ਸੁਣ ਲਵੋ।
ਸਰ, ਕੀ ਮਾਮਲਾ ਜੀ ਬੁਲਟ ਵਾਲੇ ਦਾ?
ਇਹ ਅੱਜ ਜੀ ਇੱਕ ਬੁਲਟ ਇੱਥੇ ਨਾਵਲਟੀ ਚੌਂਕ ਰੋਕਿਆ ਸੀ, ਪਟਾਕੇ ਮਾਰਦਾ ਸੀ ਬੁਲਟ। ਇਹਦਾ ਅਸੀਂ ਨੰਬਰ ਪਲੇਟ ਦਾ ਤੇ ਨਾਲੇ ਦਾ ਪਟਾਕੇ ਦਾ ਚਲਾਨ ਕੀਤਾ ਇਹਦਾ।
ਕਿੱਥੋਂ ਆ ਰਿਹਾ ਮੁੰਡਾ, ਦੱਸਿਆ ਨਾ?
ਇਹ ਫੋਰਸ ਚੌਂਕ ਵਾਲੇ ਪਾਸੋਂ ਪਟਾਕੇ ਮਾਰਦਾ ਆ ਰਿਹਾ ਸੀਗਾ। ਸਾਨੂੰ ਕਿਹੜੇ ਕੰਪਲੇਂਟ ਦਿੱਤੀ ਸੀਗੀ, ਉਹ ਫਿਰ ਇੱਥੇ ਇਹਨੂੰ ਰਾਉਂਡ ਆਫ ਕਰਕੇ ਇਹਦਾ ਚਲਾਨ ਕੀਤਾ ਇਹਦਾ।
ਉਹ ਇੱਕ ਬਹਿਸ ਦਾ ਵੀ ਨਜ਼ਰ ਆਇਆ ਤੁਹਾਡੇ ਨਾਲ, ਫੋਨ ਤੇ ਗੱਲ ਕਰਾਉਂਦਾ ਵੀ ਨਜ਼ਰ ਆਇਆ ਕਿ ਫੋਨ ਤੇ ਗੱਲ।
ਹਾਂਜੀ, ਦੇਖੋ ਜੀ, ਜਦੋਂ ਕਿਹਦਾ ਚਲਾਨ ਕਰੇ ਹਰ ਕੋਈ ਕੋਈ ਨਾ ਕੋਈ ਹੀਲਾ ਵਰਤਦਾ ਕਿ ਮੇਰਾ ਕਿ ਚਲਾਨ ਤੋਂ ਬਚ ਸਕਾਂ, ਪਰ ਅਸੀਂ ਉਹਦਾ ਚਲਾਨ ਕਰਤਾ ਜੀ ਜੋ ਉਹਦਾ ਅਫੈਂਸ ਬਣਦਾ ਸੀ।
ਕਿਸ ਚੀਜ਼ ਦਾ ਚਲਾਨ ਕੀਤਾ ਹੁਣ?
ਇਹਦਾ ਜੀ ਇੱਕ ਨੰਬਰ ਪਲੇਟ ਇਹ ਕੀਤਾ ਆ, ਇੱਕ ਬੁਲਟ ਪਟਾਕੇ ਦਾ ਸਲੈਂਸਰ ਦਾ ਕੀਤਾ ਇਹਦਾ।
ਉਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆ ਪਟਾਕੇ ਮਾਰਦੇ ਆ ਬੁਲਟ ਨੂੰ, ਉਹਨਾਂ ਨੂੰ ਕੋਈ?
ਜੀ ਮੇਰੀ ਆਪਣਾ ਉਹਨਾਂ ਲੋਕਾਂ ਨੂੰ ਅਪੀਲ ਹੈ ਕਿ ਜਿਹੜੇ ਸਲੈਂਸਰ ਜਿਹਨਾਂ ਚੇਂਜ ਕਰਾਏ, ਆਪਣੇ ਕੰਪਨੀ ਫਿਟਡ ਜਿਹੜੇ ਸਲੈਂਸਰ ਉਹ ਲਾਓ, ਇਹ ਪਟਾਕੇ ਵਾਲਾ ਨਾ ਲਾਓ, ਕਿਉਂਕਿ ਇਹਦਾ ਇਹ ਆਪਣਾ ਕੱਲ੍ਹ ਨੂੰ ਇਹਦੇ ਹਾਈ ਕੋਰਟ ਵੱਲੋਂ ਪਰਚਾ ਵੀ ਇਹਦਾ ਹੋ ਸਕਦਾ ਇਹਦਾ ਜੀ।
ਭਾਜੀ, ਇਹਦਾ ਕਾਰਨ ਕੀ ਕੀ ਭੁਲੇਖਾ ਪਾਉਂਦਾ ਜਿਹੜਾ ਪਟਾਕਾ?
ਇਹ ਪਟਾਕਾ ਜੇ ਮੁੰਡੇ ਆਪਣੇ ਸ਼ੌਕ ਵਾਸਤੇ ਆਪਣੇ ਮਾਰ ਦਿੰਦੇ ਆ।
ਇਹ ਗੋਲੀ ਦਾ ਭੁਲੇਖਾ ਪੈਂਦਾ ਇਹਦਾ?
ਆ ਗੋਲੀ ਦਾ ਪਟਾਕਾ ਪੈਂਦਾ ਜੀ, ਪੈਂਦਾ ਜੀ।
ਅੱਛਾ, ਜਿਹੜਾ ਤੁਸੀਂ ਚਲਾਨ ਕੱਟਿਆ ਵਾ, ਚੰਗੀ ਭਲੀ ਉਮਰ ਦਾ ਮੁੰਡਾ ਵਾ। ਅੱਜ ਕੱਲ੍ਹ ਨੌਜਵਾਨਾਂ ਦਾ ਅਸੀਂ ਮੰਨਦੇ ਆ ਚਲੋ ਸ਼ਰਾਰਤ ਕਰ ਜਾਂਦੇ ਆ, ਚੰਗੀ ਭਲੀ ਨੌਜਵਾਨ ਅੱਜ ਕੱਲ੍ਹ ਕੀ ਕਹਿਣਾ ਚਾਹੁੰਦੇ ਜਿਹੜੇ ਸੀਨੀਅਰ ਸਿਟੀਜ਼ਨ ਨੇ?
ਜੀ, ਮੈਂ ਤਾਂ ਇਹਨਾਂ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਆ ਕਿ ਇਹ ਕੋਈ ਪੁੱਠਾ ਕੰਮ ਬੰਦਾ ਨਾ ਕਰੇ ਆ, ਪਟਾਕੇ ਪਟੂਕੇ ਨਾ ਮਾਰੋ, ਕਿਉਂਕਿ ਇਹਨਾਂ ਕੋਈ ਮੰਨ ਲਓ ਕਿ ਪਟਾਕਿਆਂ ਮਾਰੇ ਕੋਈ ਇੱਕ ਕਮਜ਼ੋਰ ਦੇਰ ਵਾਲਾ ਬਜ਼ੁਰਗ ਹੋਵੇ, ਕੁਛ ਹੋਏ, ਉਦੋਂ ਉਹ ਨੁਕਸਾਨ ਹੋ ਸਕਦਾ ਹੈ।
ਕਿੰਨੇ ਕੁ ਪੈਸੇ ਦਾ ਚਲਾਨ ਹੋਇਆ ਇਹਦਾ?
ਇਹ ਜੀ ਇਹਦਾ 7000 ਦਾ ਚਲਾਨ ਹੋਇਆ ਇਹਦਾ।
ਵੈਸੇ ਜਾਇਜ਼ ਨਹੀਂ ਹੈ ਪਟਾਕੇ ਮਾਰਨੇ?